ਅੱਜ ਅਸੀਂ ਸਸਪੀਸ਼ੀਅਸ ਵਹੀਕਲ ਤੇ ਕੋਈ ਅਨਫੋਰਸੀਨ ਐਕਟੀਵਿਟੀ ਨਾ ਹੋਵੇ ਉਹਨੂੰ ਪ੍ਰੀਵੈਂਸ਼ਨ ਦੇ ਵਾਸਤੇ ਇੱਕ ਡਰਾਈਵ ਕੱਢੀ ਗਈ ਹੈ ਜਿਦੇ ਵਿੱਚ ਕਿ ਅਸੀਂ ਜਿਹੜੇ ਵੀ ਇੰਪੋਰਟੈਂਟ ਏਰੀਆਜ਼ ਹੈ ਵਾਈਟਲ ਏਰੀਆਜ਼ ਵਾਈਟਲ ਇੰਸਟਾਲੇਸ਼ਨਸ ਹੈ ਐਸਓਜੀ ਟੀਮ ਦੇ ਨਾਲ ਪ੍ਰੋਪਰ ਚੈਕਿੰਗ ਕਰ ਰਹੇ ਹੈਗੇ ਜੀ ਜਿਹੜਾ ਵੀ ਕੋਈ ਹੁੱਲੜਬਾਜੀ ਐ ਐਦਾਂ ਦਾ ਕੁਝ ਇਵੈਂਟ ਨਾ ਹੋਵੇ ਤੇ ਉਸ ਚੀਜ਼ ਦੀ ਪ੍ਰੀਵੈਂਸ਼ਨ ਸੇਕ ਲਈ ਡਰਾਈਵ ਸ਼ੁਰੂ ਕੀਤੀ ਹੈ ਜੀ ਤਾਂ ਕਈ ਵਾਰੀ ਵੇਖਿਆ ਨਾਕੇ ਦੇ ਉੱਤੇ ਗੱਡੀ ਭਜਾ ਕੇ ਲੈ ਆਂਦੇ ਲੋਕ ਬਿਲਕੁਲ ਉਹਨਾਂ ਉੱਤੇ ਸਖਤ ਕਾਰਵਾਈ ਹੋ ਰਹੀ ਹੈ ਜੀ ਵੀ ਆਰ ਇੰਪਲੀਮੈਂਟਿੰਗ ਹੀ ਚਲਾਨ ਜਿਹੜੇ ਹੋ ਰਹੇ ਆ ਕੋਈ ਭਜਾ ਕੇ ਵੀ ਲੈ ਜਾਂਦਾ ਤਾਂ ਉਹਨਾਂ ਦੇ ਨੰਬਰ ਜਿਹੜੇ ਸਾਡੇ ਕੋਲ ਆਉਂਦੇ ਉਹਨਾਂ ਤੇ ਅਸੀਂ ਹੀ ਚਲਾਨ ਨੂੰ ਇੰਪਲੀਮੈਂਟ ਕਰਦੇ ਹੋਏ ਕਿਸੇ ਵੀ ਤਰ੍ਹਾਂ ਦੀ ਪੋਲੀਸ਼ਨ ਉਸ ਚੀਜ਼ ਨੂੰ ਆਈਡੈਂਟੀਫਾਈ ਕਰਦੇ ਤੇ ਮੌਕੇ ਤੇ ਅਸੀਂ ਚਲਾਨ ਕੱਟ ਰਹੇ ਹਾਂ ਜੀ ਡਰਿੰਕ ਐਂਡ ਡਰਾਈਵ ਦੇ ਵੀ ਕੇਸ ਲੇ ਕੇ ਬਿਲਕੁਲ ਜੀ ਅਸੀਂ ਡਰਿੰਕ ਐਂਡ ਡਰਾਈਵ ਤੇ ਵੀ ਕਰ ਰਹੇ ਹਾਂ ਜੋ ਕਿ ਉਹਨਾਂ ਦੇ ਇਨਸਟੈਂਟਲੀ ਸਾਡੇ ਕੋਲ ਬ੍ਰੈਥ ਐਨਲਾਈਜ਼ਰਸ ਵਗੈਰਾ ਹੈਗੇ ਆ ਟ੍ਰੈਫਿਕ ਦੀ ਟੀਮਸ ਆਰ ਇਨਵੋਲਡ ਤੇ ਉਹਨਾਂ ਕੋਲ ਬ੍ਰੈਥ ਐਨਲਾਈਜ਼ਰ ਦਾ ਯੂ ਕੰਟੀਨਿਊਲੀ ਚੈਕਿੰਗ ਕਰਾ ਰੱਖੀ ਜੇਗੀ ਬਿਲਕੁਲ ਜੀ ਵੀ ਆਰ ਹੇਅਰ ਐਂ ਅਸੀਂ ਵਚਨਬੱਧ ਆ ਕਿ ਸਿਕਿਉਰਿਟੀ ਐਂਡ ਪੀਸ ਨੂੰ ਮੇਨਟੇਨ ਕਰਕੇ ਰੱਖੀਏ ਤੇ ਵੀ ਆਰ ਡੂਇੰਗ ਅ ਲੈਵਲ ਬੈਸਟ ਐਂ ਅਸੀਂ ਅੱਗੇ ਵੀ ਕਰਦੇ ਰਹਾਂਗੇ ਜੀ ਕਿੰਨੀ ਟੀਮਾਂ ਲੱਗੀਆਂ ਸਰ ਇਹਦੇ ਵਿੱਚ ਟੋਟਲ ਸਾਡੀਆਂ ਟਰੈਫਿਕ ਦਾ ਪੂਰਾ ਵਿੰਗ ਲੱਗਾ ਐ ਐਸ ਐਚ ਰਣਜੀਤ ਐਵੇਨਿਊ ਐਂ ਹਿਸ ਟੀਮ ਜਿਹੜੀ ਹੈਗੀ ਨਾਦੀ ਲੱਗੀ ਹੈਗੀ ਐ ਐ ਏਸੀਪੀ ਆਫਿਸ ਤੋਂ ਲੱਗੀ ਹੈਗੀ ਟੀਮ ਸਾਰੀਆਂ ਅਸੀਂ ਟੀਮ ਜਿਹੜੀਆਂ ਕੋਆਰਡੀਨੇਟਡ ਐਫਰਟਸ ਦੇ ਨਾਲ ਅਸੀਂ ਸਾਰੀ ਚੈਕਿੰਗ ਕਰ ਰਹੇ ਹਾਂ ਜੀ ਜਿਹੜਾ ਸ਼ਿਕਾਇਤ ਦਾ ਅਨਸਰ ਉਹਨੂੰ ਕੀ ਬ ਡੂ ਨਾਟ ਡੂ ਸੱਚ ਐਕਟੀਵਿਟੀਜ਼ ਕਿ ਕੋਈ ਵੀ ਐਦਾਂ ਦੀ ਈਵੈਂਟ ਨੂੰ ਥੌਟ ਕਰਨ ਦੀ ਲਈ ਰੋਕਣ ਲਈ ਇਹ ਪ੍ਰੀਵੈਂਸ਼ਨ ਸਟੈਪ ਹੀ ਹੈ ਜੀ ਡੈਟਰੈਂਸ ਕ੍ਰੀਏਟ ਹੁੰਦਾ ਕਿ ਐਦਾਂ ਦਾ ਕੋਈ ਵੀ ਈਵੈਂਟ ਕਰਨ ਤੋਂ ਪਹਿਲਾਂ ਬੰਦਾ ਸੋਚਦਾ ਜੀ